ਦੇਖੋ, ਜਿਹੜਾ ਫਲੈਗ ਮਾਰਚ ਹੈ, ਜਿਵੇਂ SSP ਸਾਹਿਬ ਨੇ ਦੱਸਿਆ ਕਿ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ ਤੇ ਹੁਣ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ, ਉਹ ਨੈਕਸਟ ਮੰਥ ਤੋਂ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਏਗਾ ਤੇ ਕੋਡ ਆਫ ਕੰਡਕਟ ਇਸ ਟਾਈਮ ਫੋਰਸ ਦੇ ਵਿੱਚ ਹੈ। ਤੇ ਇਹਦੇ ਵਿੱਚ ਫਲੈਗ ਦਾ, ਇਸ ਦਾ ਮਲਟੀਪਲ ਪਰਪਸਸ ਹੈਗੇ ਆ। ਇੱਕ ਤਾਂ ਜਿਵੇਂ SSP ਸਾਹਿਬ ਨੇ ਦੱਸਿਆ ਕਿ ਕੌਨਫੀਡੈਂਸ ਬਿਲਡਿੰਗ ਮੈਜਰ ਹੈ, ਕਿਉਂਕਿ ਸਾਡੇ ਕੋਲ not just Punjab police, ਸਾਡੇ ਕੋਲ CAPF ਦੀ ਵੀ ਕੰਪਨੀ ਹੈਗੀ ਹੈ ਤੇ ਇਹਦਾ ਪਬਲਿਕ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਪਬਲਿਕ ਦੇ ਲਈ ਕਿ ਤੁਸੀਂ ਆਪਣਾ ਬਿਨਾਂ ਕਿਸੇ ਤੋਂ ਡਰੇ, ਬਿਨਾਂ ਘਬਰਾਏ ਤੁਸੀਂ ਆਪਣਾ ਇਲੈਕਸ਼ਨ ਕਰ ਸਕਦੇ ਹੋ। ਤੇ ਇਹ ਨਾਲ ਦੀ ਨਾਲ ਇੱਕ ਮੈਸੇਜ ਹੈਗਾ ਹੈ ਕਿ ਉਹ ਐਲੀਮੈਂਟਸ ਦੇ ਲਈ, ਉਹ ਸ਼ਰਾਰਤੀ ਤੱਤਵ ਜਿਹੜੇ ਹੈਗੇ ਹੈ, ਜਿਹੜੇ ਕਿ ਇਲੈਕਸ਼ਨ ਦੇ ਵਿੱਚ ਉਹ ਕੋਈ ਹਰਾਸਮੈਂਟ ਲੋਕਾਂ ਦੀ ਕਰਦੇ ਹੈ, ਕਿਸੇ ਤਰੀਕੇ ਦਾ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕਰਨ, ਉਹਨਾਂ ਲਈ ਵੀ ਇੱਕ ਮੈਸੇਜ ਹੈ ਕਿ that we are ready for them and ਇਸ ਤਰ੍ਹਾਂ ਦੀ ਕੋਈ ਵੀ ਸਮੱਸਿਆ ਇਸ ਇਲੈਕਸ਼ਨ ਦੇ ਵਿੱਚ ਆਉਣ ਨਹੀਂ ਦਿੱਤੀ ਜਾਏਗੀ। Free and fair election conduct ਕੀਤਾ ਜਾਏਗਾ ਤੇ ਕਿਸੇ ਵੀ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਕੋਈ ਵੀ ਇਸ਼ੂ ਨਹੀਂ ਕ੍ਰੀਏਟ ਹੋਣ ਦਿੱਤਾ ਜਾਏਗਾ। ਜੋ ਵੀ ਬੰਦਾ ਇਸ ਦੀ ਕੋਸ਼ਿਸ਼ ਕਰੇਗਾ, ਉਸ ਤੇ ਕਾਰਵਾਈ ਕੀਤੀ ਜਾਏਗੀ, ਉਸ ਤੇ ਪਰਚੇ ਦਰਜ ਕੀਤੇ ਜਾਣਗੇ, ਉਹਨੂੰ ਹਿਰਾਸਤ 'ਚ ਲਿਆ ਜਾਏਗਾ। ਇਸ ਲਈ ਮੇਰਾ ਇਹ ਮੈਸੇਜ ਹੈ ਸਾਰਿਆਂ ਨੂੰ ਕਿ ਜੋ ਵੀ ਹੈਗੇ ਇਸ ਚੀਜ਼ ਦੇ ਵਿੱਚ, ਉਹ ਆਪਣਾ ਇਹੋ ਜਿਹੇ ਕਿਸੇ ਵੀ ਚੀਜ਼ਾਂ ਤੋਂ ਬਚਣ ਤੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਕਿਸੇ ਤੋਂ ਬਿਨਾਂ ਡਰੇ, ਕਿਸੇ ਦੇ ਵੀ ਲੋਭ ਚ ਆਏ ਬਿਨਾਂ ਆਪਣਾ ਜਿਹੜਾ ਵੋਟ ਹੈ, ਵੋਟ ਦਾ ਹੱਕ ਹੈ ਜਿਹੜਾ, ਉਸ ਦਾ ਇਸਤੇਮਾਲ ਵੱਧ ਚੜ੍ਹ ਕੇ ਕਰਨ।
ਸਰ, ਨਵੇਂ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਲੋਕ ਜਿਹੜੇ ਵੋਟ ਨਹੀਂ ਪਾਉਂਦੇ ਆ, ਉਹਨਾਂ ਨੂੰ ਕੀ ਸੁਨੇਹਾ?
ਦੇਖੋ, ਅਸੀਂ ਹਰ ਤਰ੍ਹਾਂ ਦੀ ਜਿਹੜੀ ਕੈਟਾਗਰੀਜ਼ ਆਫ ਵੋਟਰਸ ਹੈਗੀਆਂ, ਜਿਵੇਂ ਕਿ ਨਵੇਂ ਵੋਟਰ ਬਣੇ ਆ ਜਿਹੜੇ ਇਸ ਵਾਰੀ ਪਹਿਲੀ ਵਾਰ ਵੋਟ ਪਾਉਣਗੇ 18 ਤੋਂ 19 ਸਾਲ ਦੇ, ਜਿਹੜੇ ਬਜ਼ੁਰਗ ਹੈਗੇ, ਜਿਹੜੇ PWDs ਹੈਗੇ ਆ, ਅਸੀਂ ਹਰ ਇੱਕ ਵਰਗ ਤੱਕ ਰੀਚ ਆਊਟ ਕਰਾਂਗੇ। ਜਿਵੇਂ ਕਿ ਫੋਰ ਐਗਜ਼ਾਮਪਲ ਬੱਚੇ ਹੈਗੇ ਆ 18 ਤੋਂ 19 ਦੇ, ਮੇਜਰਲੀ ਕਾਲਜਸ ਦੇ ਵਿੱਚ ਪੜ੍ਹਦੇ ਹੁੰਦੇ ਆ, ਅਸੀਂ ਕਾਲਜਸ ਦੇ ਵਿੱਚ ਰੀਚ ਆਊਟ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜੇ ਵੀ ਓਲਡ ਏਜ ਪਰਸਨਸ ਹੈਗੇ ਹੈ, ਜਿਹੜੇ ਕਿ 85 ਅਬਵ ਹੈਗੇ ਆ, ਤੇ ਜਿਹੜੇ PWDs ਹੈ, ਉਹਨਾਂ ਨੂੰ ਤਾਂ ਅਸੀਂ ਹੋਮ ਤੋਂ VOTING ਦੀ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ। ਉਹਨਾਂ ਨੂੰ ਟੀਮ ਆ ਕੇ ਉਹਨਾਂ ਦਾ ਉੱਥੇ ਹੀ You know vote ਉੱਥੇ ਪਵਾਏਗੀ। ਤੇ ਹਰ ਤਰ੍ਹਾਂ ਦਾ ਜਿਹੜਾ ਵੀ ਤਬਕਾ ਹੈਗਾ, ਉਸ ਨੂੰ ਰੀਚ ਆਊਟ ਕਰਾਂਗੇ। ਤੇ ਜਿਹੜੇ ਵੀ ਪੋਲਿੰਗ ਬੂਥ ਸੀਗੇ ਜਿਨ੍ਹਾਂ ਦੇ ਵਿੱਚ VOTING percentage ਘੱਟ ਰਹੀ ਹੈ ਪਿਛਲੇ ਕੁਝ ਇਲੈਕਸ਼ਨਾਂ ਤੋਂ, ਅਸੀਂ ਉਹਨਾਂ ਤੇ ਸਪੈਸ਼ਲ ਫੋਕਸ ਕਰ ਰਹੇ ਹਾਂ। ਉਹਨਾਂ ਦਾ ਅਸੀਂ ਇੱਕ ਐਕਸ਼ਨ ਪਲਾਨ ਬਣਾਇਆ ਹੈ। ਉਹਨਾਂ ਨੂੰ ਇੱਕ ਇੱਕ ਵੋਟਰ ਤੱਕ ਅਸੀਂ ਰੀਚ ਆਊਟ ਕਰਕੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਪਲੀਜ਼ ਆ ਕੇ ਆਪਣਾ ਜਿਹੜਾ ਹੱਕ ਹੈ ਤੁਹਾਡਾ, ਕਿਉਂਕਿ ਸਰਕਾਰ ਬਣਾਉਣਾ ਸਾਡੇ ਸਾਰਿਆਂ ਦਾ ਹੱਕ ਹੈ, ਤੇ ਇਹ ਹੱਕ ਤੁਸੀਂ ਆਪਣਾ ਪਲੀਜ਼ ਐਕਸਰਸਾਈਜ਼ ਕਰੋ।
ਇਹ ਬੇਸਿਕਲੀ ਇਨ ਦਾ ਪਰਸੂਐਂਸ ਆਫ ਜਿਹੜਾ model code of conduct in place ਹੈ, ਜਿਹੜੇ ਹੋਣ ਵਾਲੇ ਇਲੈਕਸ਼ਨ ਹੈ ਉਹਨਾਂ ਨੂੰ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਉਣ ਦੇ ਸੰਬੰਧ ਦੇ ਵਿੱਚ ਇਹ ਅੱਜ ਇੱਥੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੀ ਆਏ ਹੋਏ ਨੇ। ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹਦੇ ਵਿੱਚ ਕਰੀਬਨ 110 ਜਿਹੜੇ ਸਾਡੇ ਮੁਲਾਜ਼ਮ ਹੈ, ਉਹਨਾਂ ਦੀ ਸ਼ਮੂਲੀਅਤ ਹੈ, ਐਂਡ this also includes ਜਿਹੜੇ ਸਾਡੇ ਕੋਲ ਸੀਏਪੀਐਫ ਦਾ ਇੱਕ ਕੰਪੋਨੈਂਟ ਆਇਆ ਹੈ, ਉਹ ਵੀ ਇਹਦੇ ਵਿੱਚ ਨਾਲ ਹੈ। ਇਹਦੇ ਵਿੱਚ ਇੱਕ ਲੇਡੀ ਕੰਪੋਨੈਂਟ ਵੀ ਹੈ। ਤਾਂ ਆਪਣਾ ਆਈਡੀਆ ਇਹਦੇ ਵਿੱਚ ਇਹ ਹੈ ਕਿ ਇੱਥੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਇਹ ਇੰਟਰਨਲ ਏਰੀਆ ਹੈ, ਉਹਦੇ ਵਿੱਚ ਆਪਾਂ ਇਹ ਕੱਢੀਏ ਐਂਡ ਇਹਦੇ ਨਾਲ ਜਿਹੜਾ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਪੁਲਿਸ ਵੱਲੋਂ, ਐਂਡ ਇਹ ਸੁਨੇਹਾ ਦੇ ਦਈਏ ਕਿ ਅਸੀਂ ਜਿਹੜਾ ਪੁਲਿਸ ਹੈ ਲੋਕਾਂ ਦੇ ਨਾਲ ਹੈ ਐਂਡ ਲੋਕ ਵੀ they can come, they can trust us, and ਇਹ ਜਿਹੜਾ ਇਲੈਕਸ਼ਨ ਆਪਾਂ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਈਏ।
ਸਰ, ਇੰਟਰਸਟੇਟ ਨਾਕਿਆਂ ਦਾ ਕੀ ਪੋਜੀਸ਼ਨ ਹੈ? ਕਿੰਨੀ ਕੁ ਫੋਰਸ ਵਧਾਈ ਗਈ?
ਇੰਟਰਸਟੇਟ ਨਾਕੇ ਆਰ ਇਨ ਪਲੇਸ। ਇਹਦੇ ਵਿੱਚ ਇਲੈਕਸ਼ਨ ਦੇ ਲਾਗੇ ਛਾਗੇ ਕਰੀਬਨ 23 24 ਸਾਡੇ ਇੰਟਰਸਟੇਟ ਨਾਕੇ ਲੱਗ ਜਾਂਦੇ। ਕਰੀਬਨ 10 ਐਜ਼ ਆਫ now ਚੱਲਦੇ ਪਏ। We share them with the states of Himachal Pradesh and J&K. ਤਾਂ ਕਰੀਬਨ 10 ਜਿਹੜੇ ਹੈਗੇ ਨੇ ਹੁਣ ਆਪਰੇਸ਼ਨਲ ਹੈਗੇ ਨੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.